ਸ਼੍ਰੀ ਅਕਾਲ ਜੀ। ਅੱਜ ਆਪਾਂ ਸਨੌਰ ਇਕੱਠੇ ਹੋਏ ਆਂ ਜੀ। ਅੱਜ ਸ਼ਰਤ ਆ ਆਪਣੀ ਬਾਵਾ ਪਾਰਟੀ ਤੇ ਮਾਨ ਪਾਰਟੀ ਦੀ। ਬਾਵਾ ਪਾਰਟੀ ਨੇ ਕੁਝ ਦਿਨ ਪਹਿਲਾਂ ਇੱਕ ਝੰਡੀ ਕੀਤੀ ਸੀਗੀ ਸਾਰੀਆਂ ਪਾਰਟੀਆਂ ਤੇ ਵੀ ਸ਼ੁਗਲ ਸ਼ਰਤ ਕਿਸੇ ਨੇ ਲਾਣੇ, ਗੁੰਨੂ ਵੀਰ ਨੇ ਬਾਵਾ ਪਾਰਟੀ ਦੀ, ਤੇ ਆਪਣੀ ਸਨੌਰ ਤੋਂ ਸੱਬੀ ਵੀਰ ਦੇ ਕੋਠੇ ਤੋਂ ਝੰਡੀ ਫੜੀ ਗਈ ਸੀਗੀ। ਇਹ ਅੱਜ ਇਹ ਸ਼ਰਤ ਉੱਡ ਰਹੀ ਆ, ਵੀਹ ਵੀਹ ਕਬੂਤਰ ਸ਼ੁਗਲ ਸ਼ਰਤ ਆ ਜੀ, ਤੇ ਸਵਾ ਘੰਟੇ ਇੱਕ ਘੰਟੇ ਦਸ ਮਿੰਟ ਦੀ ਬੰਦੀ ਆ। ਹਾਂ, ਛੇ ਮਿੰਟ ਲਵਾਣੇ ਜ਼ਰੂਰੀ ਆ। ਅੱਜ ਸਨੌਰ ਪਹੁੰਚੇ, ਹੁਣ ਛੱਬੀ ਵੀਰ ਦੇ ਕਬੂਤਰ ਖੁੱਲਣਗੇ ਤੇ ਦੇਖਦੇ ਆ ਆਪਾਂ ਕੀ ਬਣਦਾ, ਕੀ ਕਰਦੇ ਆ।
ਠੀਕ ਹੈ।
ਕਬੂਤਰ ਬਾਵਾ ਪਾਰਟੀ ਤੇ ਆਪਣਾ ਗੁੰਨੂ ਵੀਰ ਦਾ ਖੁੱਡਾ ਖੱਦਰ ਭੰਡਾਰ ਤੋਂ, ਪਟਿਆਲੇ ਤੋਂ, ਤੇ ਅੱਜ ਸਨੌਰ ਤੋਂ ਛੱਬੀ ਵੀਰ ਦੇ ਕਬੂਤਰ ਖੁੱਲ ਰਹੇ ਆ।
ਬਾਬਾ ਪਾਰਟੀ ਤੋਂ ਕਿਹੜਾ ਜੀ?
ਪਹਿਲਾਂ ਇਹ ਤਕਰੀਬਨ ਗਰਮੀਆਂ ਦੇ ਗਰਮੀਆਂ ਸ਼ੁਰੂ ਆ ਸ਼ੁਰੂਆਤ ਹੋ ਗਈਆਂ, ਪਹਿਲੀ ਸ਼ਰਤ ਸ਼ੁਰੂ ਆ ਅੱਜ। ਅੱਜ ਸਟਾਰਟਿੰਗ ਆ ਪਹਿਲੀ ਸ਼ਰਤ, ਦੇਖਦੇ ਹਾਂ ਹੁਣ ਬਾਕੀ ਸ਼ਰਤਾਂ ਤਾਂ ਹੋਰ ਬਹੁਤ ਉੱਡਣਗੀਆਂ।
ਆ ਮਦੀਨਾ ਨੇ ਜੀ ਅੱਜ ਮਾਨ ਪਾਰਟੀ ਤੋਂ ਛੱਬੀ ਵੀਰ ਆ ਸਾਡਾ ਉਹਦੀਆਂ।
ਦੇਖ ਪੁੱਬੀ ਲੇਟ, ਕਿਉਂਕਿ ਹੁਣ ਉਹ ਟਾਈਮ ਨਹੀਂ ਹੈਗਾ ਕਿਸੇ ਹੋਰ।
ਹਾਂ, ਤਾਂ ਖੋਲ ਦੇ। ਚੱਲ ਬਾਬੇ, ਚੱਲ ਪੁੱਤੇ।
ਸਵਾ ਗਿਆਰਾਂ ਛੁੱਟੇ ਰਾਜੂ ਜੀ।
ਇੱਕ ਘੰਟੇ ਦਸ ਮਿੰਟ ਵਾਲਾ ਟਾਈਮ ਲੱਗ ਗਿਆ।
ਬਸ ਠੀਕ ਹੈ, ਟਾਈਮਰ ਲਾਤਾ ਸੀ।
ਛੱਡ ਦੇ।
ਓਕੇ।
ਉਹ ਖੜ ਜਾ, ਜਦੋਂ ਗੱਤੇ ਕਰ ਤੇਰੇ ਮਾਂ ਚੱਕ ਝੰਡੀ ਚੱਕ ਓਏ।
ਹੁਣ ਸਵਾ ਗਿਆਰਾਂ ਵਜੇ
ਹੋ ਗਿਆ ਦਿੱਲੀ ਚੜਨ ਦੇ ਵਿੱਚ। ਚੱਲ ਹੁਣ ਦੱਬਦੇ ਦੱਬਦੇ ਦੱਬਦੇ।
ਚੱਲ ਆਂਦੇ। ਮਾਰ ਗੱਤਾ। ਖੜ ਜਾ।
ਉਹ ਖਾਨ ਦੇ, ਉਹ ਦੱਬਣ ਦੋ ਵੀਰੇ, ਉਹ ਜਿਹੜੇ ਰਹਿ ਗਏ ਰਹਿ ਜਾਣਗੇ ਸਾਲੇ।
ਆ! ਮਾਰ ਹੁਣ, ਮਾਰ ਮਾਰ ਛੱਬੀ ਸਿੱਟੀ ਮਾਰ, ਮਾਰ ਛੱਬੀ ਸਿੱਟੀ ਓਏ। ਓਏ ਚਲੋ
ਹਾਂਜੀ, ਇਹ ਸਾਡੇ ਮੁਨਸਬਾ ਜੀ ਰਾਹੁਲ ਜੀ ਮਾਨ ਪਾਰਟੀ ਤੋਂ, ਰਾਜੂ ਜੀ ਬਾ ਪਾਰਟੀ ਤੋਂ। ਲੱਗ ਗਿਆ ਰਾਹੁਲ ਜੀ ਟਾਈਮ ਹੀ?
ਹਾਂਜੀ ਵੀਰੇ, ਲੱਗ ਗਿਆ।
ਉਹ ਆ ਗਏ ਕਬੂਤਰ ਰਾਹੁਲ ਵੀਰੇ, ਉਹ ਦੇ ਉਹ ਦੇ ਉਹ ਸਾਹਮਣੇ, ਉਹ ਦੇ ਖੜੇ ਚੜੇ ਆ ਜਿਹੜਾ ਕੋਠੇ ਦੇ ਉੱਪਰ ਹੁੰਦੇ, ਘਰ ਦੇ ਉੱਪਰੋਂ ਸਿੱਧੇ ਹੀ ਜਾ ਰਹੇ ਨੇ ਕਬੂਤਰ। ਉਹ ਗਏ ਇੱਧਰਲੀ, ਇੱਧਰ ਮੁੜ ਗਏ ਉਹ।
ਠੀਕ ਹੈ, ਹੁਣ ਲਾ ਦਈਏ।
ਹਾਂ, ਕੋਈ ਚੱਕਰ ਨਹੀਂ,
ਓਏ ਚੱਲ ਠੀਕ ਹੈ, ਦੁਬਾਰਾ ਲਾ
ਲੱਗ ਗਿਆ, ਲੱਗ ਗਿਆ, ਲਾ ਲਿਆ ਆਪਾਂ ਨੂੰ ਪਹਿਲੇ ਹੀ ਲਾ ਲਿਆ।
ਲੰਘ ਗਏ, ਹੁਣ ਤਾਂ ਲੰਘ ਗਏ। ਬਹੁਤ ਸਿੱਧਾ ਹੀ ਹੈ ਯਾਰ।
ਰਾਜੂ ਹੱਦਾਂ ਕਰੀ ਅੱਧਾ ਦਾ ਸਿੱਧਾ ਹੀ ਸਿਸਟਮ।
ਚਲੋ ਆ ਲਓ, ਹੁਣ ਮੰਨ ਗਏ ਮਾਤਾ।
ਅੱਧਾ ਉਦਾਂ ਵਾਲਾ ਕੋਈ ਰੌਲਾ ਨਹੀਂ।
ਇਹ ਸਾਡੇ ਮਿੱਕੀ ਉਸਤਾਦ ਜੀ ਬਾ ਪਾਰਟੀ ਤੋਂ ਜੀ।
ਹਾਂ, ਇਹ ਕਵਰ ਜਾ ਹੋ ਗਿਆ। ਹਾਂ, ਇਧਰੋਂ ਨਿਸ਼ਾਨ ਸਾਹਿਬ ਦੀ ਸੀ।
ਇਹ ਸਾਡਾ ਛੋਟੂ ਵੀਰ ਆ ਮਾਨ ਪਾਰਟੀ ਤੋਂ।
ਕਿੱਥੇ ਨੇ? ਹੋ ਗਏ ਘਰ ਤੋਂ।
ਵਧੀਆ ਵਧੀਆ,
ਸਾਡਾ ਭਰਾ ਏ।
ਸਾਰੇ ਭਰਾ ਨੇ ਯਾਰ।
ਚੀਕੂ ਸੇਠ ਕੀ ਹਾਲ ਹੈ ਭਾਜੀ?
ਚੀਕੂ ਡੌਨ, ਚੀਕੂ ਡੌਨ, ਵਿੱਕੀ ਡੌਨ ਸਾਡਾ,
ਭਾਈ ਚੀਕੂ ਭਾਜੀ ਦੇ ਤਾਂ ਫੈਨ ਨੇ ਸਾਰੇ। ਹੋਰ ਜੀ?
ਉਹ ਕੋਈ ਚੱਕਰ ਨਹੀਂ।
ਵਿੱਕੀ ਡੌਨ ਆਵੇ, ਵਿੱਕੀ ਡੌਨ।
ਮਿੱਕੀ ਡੌਨ, ਰੋਹਿਤ ਬਦਮਾਸ਼ ਆ ਕੱਲਾ।
ਨਾ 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 ਭਾਈ, ਆਪਣਾ ਨਹੀਂ।
ਦਿਖਾਇਓ ਟਾਈਮ।
ਨਾਂਗੇ ਵੀਰੇ ਲੰਗੋਟ ਜਾ।
ਚਾਰ ਮਿੰਟ ਚਾਰ ਹੋ ਗਏ ਪੂਰੇ।
ਆਪਣੇ ਵਾਲੇ ਦੀ
ਕਿੰਨੇ ਟਾਈਮ ਬਾਅਦ ਆਇਆ ਰਾਜੂ ਵੀਰੇ?
ਚਾਰ ਮਿੰਟ ਸਾਢੇ ਚਾਰ ਮਿੰਟ ਹੋ ਗਏ ਸੀਗੇ ਵੀਰੇ। ਇੱਕ ਕਬੂਤਰ ਆ ਗਿਆ ਨੀਲਾ ਵਾਪਸ।
ਟਾਈਮ ਜ਼ੀਰੋ ਹੋ ਗਿਆ।
Zero time.
ਕੁੱਟੀ ਮਾਰ ਦੀ
ਚੱਲੀ ਜਾਣ ਦੀ ਰਾਜੂ
ਕੋਈ ਟਾਈਮ
ਵਾਲੇ ਵਾਲਾ ਜੋੜੇ
ਕੁੱਟੀ ਮਾਰ ਦੋ, ਗਰਮੀ ਆ।
ਕੁੱਟੀ ਮਾਰ। ਆ ਜਾ ਓਏ, ਚੱਲ ਆ ਜਾ, ਆ ਜਾ, ਆ ਜਾ, ਚੱਲ ਆ ਜਾ।
ਕਿੰਨਾ ਟਾਈਮ ਹੋ ਗਿਆ ਰਾਜੂ ਜੀ?
ਬਾਕੀ ਉੱਨੀ ਕਬੂਤਰਾਂ ਨੂੰ ਸੱਤ ਮਿੰਟ ਤਰਤਾਲੀ ਸਕਿੰਟ ਹੋ ਗਏ ਵੀਰੇ ਗੇਮ।
ਠੀਕ ਹੈ।
ਕਬੂਤਰ ਆ ਗਿਆ।
ਮਤਲਬ ਟਾਈਮ ਤਾਂ ਪਰ ਹੁਣ ਜ਼ੀਰੋ ਹੈ।
ਹਾਂ, ਟਾਈਮ ਜ਼ੀਰੋ ਵੈਸੇ ਦੂਸਰੇ ਕਬੂਤਰਾਂ ਦਾ
ਠੀਕ ਹੈ।
ਇਹ ਤਾਂ ਨਹੀਂ ਸੀਗਾ ਇਹਦਾ।
ਲੋ ਜੀ, ਨੌ ਕੇ ਮਿੰਟਾਂ ਬਾਅਦ ਦੋ ਹੋਰ ਆ ਗਏ।
ਉਸਤਾਦ ਜੀ ਗਰਮੀ ਦਾ ਦੇਖੋ,
ਜੀ ਮੇਰੀ ਹੈ
ਗਰਮੀ ਦਾ
ਫਿਰ ਰੌਲਾ ਇਹ ਤਿੰਨ ਚਾਰ ਦਿਨ ਤੋਂ ਤਾਂ ਬੰਦੇ 'ਚ ਪਿਆ, ਕਸ ਕੁਸ ਹੈ ਨਹੀਂ ਸਾਲਾ।
ਨਾ ਦੋਨੋਂ ਹੀ
ਆ ਨਾਰਾ ਲੱਗੋ। ਚਲੋ ਚਲੇ
ਹੁਣ ਬਾਕੀ ਇਕੱਠੇ ਆਣਗੇ ਉਹ। ਲੈ ਰਾਜੂ ਤੂੰ ਖੜੀ ਉੱਪਰ ਵੀਰੇ। ਮਿਲਣਾ ਇੱਕ
ਲੋ ਜੀ, ਬਾਕੀ ਪੰਦਰਾਂ ਮਿੰਟ ਬਾਅਦ ਆ ਗਏ ਸੀਗੇ।
ਕਿਹੜਾ ਮੈਸੀ ਮਾਰਾ ਗੱਲਾਂ ਮਾਰਾ ਭਾਈ ਗੋਲਾ ਨਾਲ ਲੋਲਾ।
ਗੋਲਾ।
ਸਤਾਰਾਂ ਕਬੂਤਰ।
ਕੋਈ ਦੇ ਲੈ ਭਾਈ ਬਾਜੀ।
ਬਾਏ ਬਾਏ, ਠੀਕ।
ਆਓ ਚੱਲੀਏ ਬਸ।
ਚਲੋ ਆਗੇ ਬਸ। ਗੁੜੇ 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 ਗੁੜੇ।
ਪੰਦਰਾਂ ਮਿੰਟ ਬਾਅਦ।
ਚਲੋ ਓਏ।
ਹਾਂਜੀ ਰਾਜੂ ਜੀ, ਕਿਆ ਬਣਿਆ ਹੁਣ ਦੱਸੋ ਮਾੜਾ ਜਿਹਾ।
ਇਹ ਛੱਬੀ ਵੀਰ ਦੇ ਕਬੂਤਰ ਛੋੜੇ ਸੀਗੇ ਜੀ। ਹੁਣ ਪਹਿਲਾਂ ਤਾਂ ਇੱਕ ਕਬੂਤਰ ਆਪਣਾ ਚਾਰ ਮਿੰਟ ਸਾਢੇ ਚਾਰ ਮਿੰਟ ਬਾਅਦ ਟੁੱਟ ਕੇ ਆ ਗਿਆ। ਬਾਕੀ ਦੋ ਕਬੂਤਰ ਫੇਰ ਆਪਣੇ ਨੌਂ ਮਿੰਟ ਬਾਅਦ ਆ ਗਏ ਸੀਗੇ। ਬਾਕੀ ਸਤਾਰਾਂ ਕਬੂਤਰ ਪੰਦਰਾਂ ਮਿੰਟ ਬਾਅਦ ਆਏ। ਟਾਈਮ ਤਾਂ ਜ਼ੀਰੋ ਆ। ਚਲੋ ਅਸੀਂ ਖੜੇ ਸੀਗੇ, ਸੀਜ਼ਨ ਦੀ ਸ਼ਰਤ ਵਧੀਆ ਦੇਖਣ ਵਾਲੀ ਸੀ। ਬਾਕੀ ਹੁਣ ਉੱਧਰ ਗੁੰਨੂ ਵੀਰ ਦੇ ਕਬੂਤਰ ਛੁੱਟਣਗੇ, ਉੱਧਰ ਚੱਲਦੇ ਆਂ, ਪਹੁੰਚਦੇ
ਠੀਕ ਹੈ, ਠੀਕ ਹੈ। ਟਾਈਮ ਆਲ ਓਵਰ ਜ਼ੀਰੋ ਹੈ ਜੀ?
ਹਾਂ, ਜ਼ੀਰੋ ਹੈ ਟਾਈਮ।
ਠੀਕ ਹੈ ਜੀ। ਦੋਸਤੋ, ਇਹ ਸਾਡੇ ਗੁੰਨੂ ਵੀਰ ਦੇ ਮਦੀਨਾ ਨੇ, ਇਹ ਜਿਹੜੀਆਂ ਅੱਜ ਉੱਡਣੀਆਂ ਨੇ। ਉੱਨੀ ਮਦੀਨਾ, ਇੱਕ ਨਾਰਾ ਜੀ।
ਛੱਡਣੀਆਂ ਕੱਲੀਆਂ ਮਦੀਨਾ।
ਨਰ ਕਿਹੜਾ ਵੀਰੇ?
ਇੱਕ ਨਾਰਾ ਹੀ ਬਾਬਰਾ।
ਬਾਬਰਾ
ਕੱਲੀਆਂ ਇਹੀ ਨੇ ਜੀ। ਬਾ ਠੀਕ ਆ। ਲੋ ਜੀ ਦੋਸਤੋ, ਖੁੱਲਣ ਜਾ ਰਹੀ ਆ ਗੁੰਨੂ ਵੀਰ ਦੀ ਟੁਕੜੀ।
ਰਾਮ ਤੇ ਰਾਮ ਤੇ ਰਾਮ
ਪਹਿਲਾਂ ਜ਼ੀਰੋ ਟਾਈਮ ਆ ਮਾਨ ਪਾਰਟੀ ਦਾ। ਦੇਖਦੇ ਹੁਣ ਇਹਨਾਂ ਦੀ ਕਿਆ ਕਰਦੀ ਆ ਟੁਕੜੀ।
ਲਾ ਤੇ ਆਪਾਂ ਨੇ
ਪਛਵੇ ਦੀ ਹਵਾ, ਸਵਾ ਘੰਟੇ ਦੀ ਬੰਦੀ ਆ, ਪੰਜ ਮਿੰਟ ਬਾਅਦ ਟਾਈਮ ਹੈ ਜੀ।
ਭੇੜਨਗੇ ਉਹਨਾਂ ਚਾਰ ਪੰਜ
ਭੇੜ ਸਕਦੇ ਨੇ, ਉਹ ਟੈਂਕੀ ਦੇ ਉੱਡ ਰਹੇ ਨੇ।
ਪੰਜ ਚਾਰ ਉੜਨਗੇ ਭੇੜਨਗੇ ਨਾ, ਉਹ
ਕੋਈ ਪਰਨ ਹੋ ਗਏ ਨਾ,
ਨਹੀਂ ਨਹੀਂ।
ਨੀਵੇਂ ਆ।
ਨਹੀਂ ਨਹੀਂ,
ਨਹੀਂ ਟੱਪ ਗਏ ਪਰਾਂ।
ਉੱਚੇ ਨੀਵੇਂ ਹੋ ਗਏ, ਉੱਚੇ ਨੀਵੇਂ ਹੋ ਗਏ।
ਇਹੀ ਕਿਹੜਾ ਖਾਣਗੇ ਉਹਨਾਂ ਨੂੰ ਦੇਖ ਕੇ ਨਾ ਹੋ ਗਏ ਭਰਾ
ਨਹੀਂ ਨਹੀਂ, ਹੋ ਗਏ, ਪਰੇ ਹੋ ਗਏ, ਹੋ ਗਏ, ਹੋ ਗਏ।
ਨਹੀਂ ਕਰ।
ਹੂੰ। ਆ ਉੱਥੇ ਵੀ ਟੁਕੜੀ ਉੱਡ ਰਹੀ ਹੈ ਇੱਕ।
ਦੂਰ ਬਹੁਤ ਹੈ। ਬਾਹਰ ਬਾਰਾਂ ਦਰੀ ਜਾਓ।
ਉਹ ਹੋ ਗਏ ਉੱਚੇ।
ਲਾਈਆ ਰਾਹੁਲ,
ਜਾਨੀ ਵਾਹ
ਲਾ ਵੀ ਲਾ।
ਲੱਗ ਗਿਆ ਰਾਜੂ ਜੀ ਟਾਈਮ?
ਲੱਗ ਗਿਆ ਵੀਰੇ। ਗੁੰਨੂ ਵੀਰ ਦੀ ਟੁਕੜੀ ਖੁੱਲੀ ਹੈ ਹੁਣ ਆਪਣੀ ਖੱਦਰ ਭਨਾਰ ਤੋਂ ਬਾਬਾ ਪਾਰਟੀ ਤੋਂ। ਟਾਈਮ ਲੱਗ ਗਿਆ, ਗਏ ਕਬੂਤਰ। ਹੁਣ ਦੇਖਦੇ ਆ ਕਿੰਨਾ ਟਾਈਮ ਲਾਉਂਦੇ ਨੇ ਆਪਾਂ।
ਠੀਕ ਹੈ ਜੀ। ਟਾਈਮ ਪੰਜ ਮਿੰਟ ਬਾਅਦ ਹੈ ਜੀ ਅੱਜ।
ਪੰਜ ਮਿੰਟ ਬਾਅਦ ਟਾਈਮ ਆ ਵੀਰੇ, ਛੇ ਮਿੰਟ ਲੱਗਣਗੇ ਤਾਂ ਹਾਰ ਜਿੱਤ ਹੋਊਗੀ।
ਠੀਕ ਹੈ ਜੀ। ਮਾਨ ਪਾਰਟੀ ਦਾ ਕਿਆ ਟਾਈਮ?
ਮਾਨ ਪਾਰਟੀ ਦਾ ਜ਼ੀਰੋ ਟਾਈਮ ਆ ਜੀ। ਹਾਂ, ਚਾਰ ਚਾਰ ਸਾਢੇ ਚਾਰ ਮਿੰਟ ਬਾਅਦ ਇੱਕ ਕਬੂਤਰ ਟੁੱਟ ਕੇ ਆ ਗਿਆ ਸੀਗਾ ਉਹਨਾਂ ਦਾ, ਪਹਿਲਾਂ ਵੀ ਦੱਸਿਆ ਮੈंने।
ਠੀਕ ਠੀਕ
ਤੇ ਦੋ ਕਬੂਤਰ ਫਿਰ ਨੌਂ ਮਿੰਟ ਬਾਅਦ ਆ ਗਏ। ਬਾਕੀ ਸਤਾਰਾਂ ਕਬੂਤਰ ਉੱਨੀ ਮਿੰਟ ਲਾ ਪੰਦਰਾਂ ਮਿੰਟ ਲਾ ਕੇ ਆਏ ਉਹਨਾਂ ਦੇ।
ਠੀਕ ਹੈ, ਠੀਕ ਹੈ,
ਬਾਕੀ ਟਾਈਮ ਤਾਂ ਤੁਹਾਨੂੰ ਪਤਾ ਹੀ ਹੈ, ਸਭ ਨੂੰ ਹੀ ਪਤਾ ਜ਼ੀਰੋ ਆ।
ਠੀਕ ਹੈ,
ਹੁਣ ਗੁੰਨੂ ਵੀਰ ਤੇ ਖੁੱਲੇ ਆ, ਹੁਣ ਚੱਲ ਰਿਹਾ ਟਾਈਮ।
ਠੀਕ ਹੈ, ਠੀਕ ਹੈ।
ਸਾਡੇ ਲਾਲਾ ਜੀ ਬੈਠੇ ਆ, ਗੁੰਨੂ ਵੀਰ ਸਾਡਾ। ਦਿਖਾਇਓ ਟਾਈਮ ਕਿੰਨਾ ਹੋ ਗਿਆ ਜੀ?
ਇੱਕ ਮਿੰਟ ਹੋ ਗਿਆ ਵੀਰੇ।
ਠੀਕ ਹੈ, ਠੀਕ ਹੈ, ਛੇ ਮਿੰਟ ਲਵਾਉਣੇ ਆ।
ਛੇ ਮਿੰਟ ਜ਼ਰੂਰੀ ਨੇ।
ਠੀਕ ਹੈ, ਠੀਕ ਹੈ। ਹੋ ਗਿਆ ਰਾਹੁਲ ਜੀ,
ਕੁੱਟੀ ਦੇ ਵੀਰੇ।
ਟਾਈਮ ਕਿੰਨਾ ਚੱਲ ਰਿਹਾ?
ਚਾਰ ਮਿੰਟ ਉੱਨੀ ਸਕਿੰਟ ਹੋ ਗਏ।
ਆ ਖਾਰੇ ਕਿਹੜਾ ਯਾਰ?
ਚਾਰ ਮਿੰਟ ਉੱਨੀ ਸਕਿੰਟ ਹੋ ਗਏ।
ਠੀਕ ਹੈ, ਠੀਕ ਹੈ। ਦੋਸਤੋ, ਰਾਜੂ ਵੀਰੇ ਦੀ ਜੋੜਿਆਂ ਦੀ ਤੇ ਘਰ ਦੀ ਵੀਡੀਓ ਵੀ ਬਹੁਤ ਜਲਦੀ ਦੇਖਣ ਨੂੰ ਮਿਲੇਗੀ। ਕੈਸਾ ਸ਼ੌਂਕ ਹੈ ਰਾਜੂ ਵੀਰੇ, ਇਹ ਦੱਸੋ ਤੁਹਾਡਾ?
ਸ਼ੌਂਕ ਵੀਰੇ ਵੀਡੀਓ 'ਚ ਹੀ ਦਿਖਾਵਾਂਗੇ ਆਪਾਂ।
ਨਾ ਫੇਰ ਵੀ ਇੱਕ ਹਿੰਟ ਤਾਂ ਦਿਓ।
ਜਰਦਬੰਦ ਰੱਖੇ ਹੋਏ, ਪਤਾ ਹੀ ਆ ਤਕਰੀਬਨ ਤਕਰੀਬਨ ਕਾਫੀ ਲੋਕਾਂ ਨੂੰ ਪਤਾ ਆਪਣੇ।
ਬਸ ਠੀਕ ਹੈ, ਠੀਕ ਹੈ। ਪੱਠੇ ਪੁੱਠੇ ਸੇਲ, ਪੱਠੇ ਪੁੱਠੇ ਸੇਲ ਕਰੋਗੇ? ਬਸ ਠੀਕ ਆ ਦੋਸਤੋ, ਸਾਰੇ ਨਾਲ ਰਹੋ।
ਫਿਲਹਾਲ ਨਿਕਲੇ ਨੇ ਹੋਏ, ਹੁਣ ਲਾਏ ਆ ਜੋੜੇ ਦੁਬਾਰ ਤੋਂ, ਸਾਰਾ ਸੀਜ਼ਨ ਆਪਣਾ ਸ਼ਰਤਾਂ 'ਚ ਲੰਘ ਗਿਆ ਹੁਣ।
ਬਸ ਠੀਕ ਹੈ, ਠੀਕ ਹੈ।
ਹੋਏ ਆ ਹੁਣ ਬਰੀਡਿੰਗ ਤੇ ਲਾਵਾਂਗੇ।
ਬਸ ਜ਼ਰੂਰ ਜੀ, ਜ਼ਰੂਰ।
ਹਾਂ ਹਾਂ,
ਉੱਥੇ ਦੀ ਥੋੜਾ ਟੁਕੜੀ ਆ ਉਹ।
ਕੋਈ ਨਾ, ਕੋਈ ਨਾ।
ਦਿਖਾਇਓ ਟਾਈਮ।
ਬਸ ਠੀਕ ਆ, ਕੋਈ ਗੱਲ ਨਹੀਂ, ਠੀਕ ਆ।
ਪੰਜ ਮਿੰਟ, ਪੰਜ ਮਿੰਟ ਹੋਏ ਪਏ ਜੀ, ਦੇਖਦੇ ਆ। ਛੇ ਮਿੰਟ ਤੇ ਹੀ ਜਿੱਤ ਆਈ। ਛੇ ਮਿੰਟ ਹੋ ਗਏ ਦੋਸਤੋ।
ਉਹ ਮੁੱਕੀ ਕੱਢਦੇ ਬੋਤੀ ਵਾਲਾ।
ਸੱਤ ਮਿੰਟ ਹੋ ਗਏ ਵੀਰੇ ਕਬੂਤਰਾਂ ਨੂੰ।
ਠੀਕ ਹੈ ਜੀ।
ਬਾਕੀ ਕਬੂਤਰ ਇੱਕ ਟੁਕੜੀ ਸਾਹਮਣੇ ਉੱਡ ਰਹੀ ਆ, ਜੋ ਕਬੂਤਰ ਘਰੇ ਆ ਗਏ ਤਾਂ ਫਿਰ ਟਾਈਮ ਦਾ ਜ਼ੀਰੋ ਆ।
ਹਾਂਜੀ ਰਾਹੁਲ ਜੀ, ਕਿਆ ਬਣਿਆ ਮੈਨੂੰ ਦੱਸਿਓ ਮਾੜਾ ਜਿਹਾ ਜੀ।
ਕੋਈ ਟਾਈਮ ਨਹੀਂ ਵੀਰੇ, ਤੀਜੇ ਮਿੰਟ ਕਬੂਤਰ ਆ ਗਏ ਸੀ ਇਹਨਾਂ ਦੇ।
ਠੀਕ ਹੈ, ਠੀਕ ਹੈ।
ਤੀਜੇ ਮਿੰਟ ਦੇਖ ਗਏ ਸੀਗੇ।
ਹਾਂ, ਨਹੀਂ ਨਹੀਂ, ਆ ਤਾਂ ਛੇ ਸੱਤ ਉੱਥੇ ਗੇੜੇ ਖਾਈ ਗਏ, ਪਰ ਇਹ ਕਹਿੰਦੇ ਕਿ ਘਰੇ ਆ ਗਏ। ਹਿਲਾ ਦੇ, ਹਿਲਾ ਦੇ, ਹਿਲਾ ਦੇ।
ਆਹ
ਆ ਜਾਣਗੇ, ਆਪੇ ਆ ਜਾਣਗੇ। ਚੰਡੀ ਹਿਲਾ ਕੇ।
ਰਹਿਣ ਦੇ, ਗੱਤਾ ਕੁੱਤਾ ਰਹਿਣ ਦੋ ਯਾਰ, ਐਂ ਲਾਓ। ਹਾਂ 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 ਹਾਂ। ਇਹ ਕਬੂਤਰ ਪਿੱਛੇ ਵਾਲਾ ਆਪਣਾ ਹੀ ਹੈ ਯਾਰ।
ਤਾਂ ਹੁਣੇ।
ਆ ਗਏ ਜੀ ਘਰ ਨਾ ਆ ਗਏ, ਫੇਰ ਦੁਬਾਰਾ ਆ ਗਏ।
ਇਹ ਲੋਕਾਂ ਦੇ ਨਾ ਹੁਣ ਇੱਕ ਇੱਕ ਦੋ ਦੋ ਉੱਠ ਕੇ ਪੱਠੇ ਮਾਰਨ ਜਾਂਦੇ ਨੇ। ਹੂੰ ਹਾਂ ਹਾਂ, ਆਪਣੇ ਵਾਲੇ ਟੁੱਟੇ ਹੋਏ ਸੀ, ਗੁੰਨੂ ਵਾਲੇ ਤੀਜੇ ਮਿੰਟ ਆ ਗਏ ਸੀ। ਹਾਂ, ਚੱਲ ਕੋਈ ਨਾ, ਤੂੰ ਦੇਖ ਕੰਧ ਸ਼ੁਰੂ ਕਰਤੀ ਉਹਨੇ ਉਧਰੋਂ। ਚੱਲ ਮੈਂ ਕਰਦਾ ਦੋ ਮਿੰਟ ਜਰਾ ਮੁੰਸਫ ਨਾਲ। ਆ ਗਏ ਗੇੜਾ ਆ ਗਏ ਕਚਹਿਰੀਆਂ ਦੇ।
ਲੈ ਵੀ ਲਾ ਲਾ ਵੀ
ਜਾਣਾ ਕਰਨੇ
ਲਾ ਲਾ ਰਾਜੂ, ਲੱਗ ਗਿਆ, ਲੱਗ
ਲੱਗ ਗਿਆ ਲੱਗ ਗਿਆ।
ਤੁਹਾਡੇ ਤੋਂ ਬਾਅਦ ਹੀ ਲਾਇਆ।
ਉਹ ਇੱਧਰ ਇੱਧਰ ਨੂੰ ਉਹ ਜਿਹੜੇ ਪਰਾਂ ਨੇ, ਉਹ ਦੇਖੋ ਸਫੈਦਿਆਂ ਦੇ ਨਾਲ ਨਾਲ ਆ ਇੱਧਰ ਨੂੰ ਘੁੰਮ ਰਹੇ ਆ। ਆ ਆ ਗਏ, ਆ ਦੇਖੋ, ਆ ਮਾਲ ਦੇ ਪਿੱਛੇ ਆ ਗਏ।
ਆ ਗਿਆ ਮੋਲ ਪਿੱਛੇ ਆ ਗਏ, ਅੱਗੇ ਆ ਮੋਲ ਤੋਂ ਅੱਗੇ ਆ, ਅੱਗੇ ਆ ਮੋਲ ਤੋਂ।
ਉਹ ਮਾਲ ਤੇ
ਤੇ ਉੜ ਵੀ ਰਹੀ ਆ ਟੁਕੜੀ ਇੱਕ।
ਨਹੀਂ ਨਹੀਂ ਯਾਰ, ਇੱਧਰੋਂ ਆਈ ਆ।
ਨੋਟ ਛੱਡ ਕਰਿਆ ਕਰ ਗੋਰੇ।
ਉਰੇ ਉਰੇ ਆ ਮੇਰੇ ਕੋਲ ਪੁੱਤ।
ਆ ਗਏ ਵਾਪਸੀ ਆ ਗਏ, ਆ ਗਏ ਮੋਲ
ਜੇ ਆਪਣਾ ਯਾਰ ਤਾਂ ਦੱਸ
ਉਹ ਆਪਣਾ ਕੀਦਾ ਦੱਸ।
ਆਪਣੀ ਉਹ ਆ ਜੀ।
ਆਪਣੀ ਆ, ਬਸ ਠੀਕ ਹੈ ਫਿਰ
ਹਾਂ,
ਠੀਕ ਹੈ, ਉਹ ਘਰੇ ਪੰਜ ਪੰਜ ਵਾਲੇ
ਦੱਸ।
ਹਾਂਜੀ,
ਕਬੂਤਰ ਭੈਣ ਚ
ਕੋਈ ਟਾਈਮ ਨਹੀਂ ਟੁੱਟ, ਇੱਕ ਕਬੂਤਰ ਟੁੱਟ ਕੇ ਆ ਗਿਆ, ਦੂਸਰੀ ਪੱਟੀ ਗਏ ਸੀਗੇ ਕਬੂਤਰ। ਅੱਧੇ ਕੁ ਮਿੰਟ ਮਿੰਟ ਕੁ ਬਾਅਦ ਕਬੂਤਰ ਵਾਪਸ ਆ ਗਿਆ।
ਕਬੂਤਰ ਵੀ ਹੋ ਰਹੇ ਸਾਹਮਣੇ ਉਹ ਫਿਰ ਰਹੇ।
ਆ ਗਿਆ।
ਸੋ ਦੋਸਤੋ ਕਰਦੇ ਹਾਂ ਕੰਟੀਨਿਊ ਜੀ, ਇਹ ਭੇਜਦੇ ਹਾਂ ਦੁਬਾਰਾ।
ਅੱਛਾ
ਆ ਰਹਿ ਗਈ ਇੱਕ ਨੀਲੀ ਰਹਿ ਗਈ, ਖੜ ਜਾ।
ਖੜ ਜਾ ਖੜ ਜਾ ਖੜ ਜਾ ਖੜ ਜਾ, ਆ ਗਏ ਆ ਗਏ ਵਾਪਸ।
ਲੋ ਜੀ, ਇਕੱਠੇ ਕਰਕੇ ਦੁਬਾਰੋਂ ਭੇਜੇ ਆ, ਭੇਜ ਰਹੇ ਆ, ਦੇਖਦੇ ਆ।
ਤੁਸੀਂ ਥੋੜਾ ਦੱਸੂਗੇ ਹੁਣ ਅਸੀਂ ਕੱਲ ਉਡਾਣੀ ਆ ਜਾਂ ਪਰਸੋਂ ਉਡਾਣੀ ਆ।
ਝੰਡੀ ਦਾ ਸਾਜੀ ਇੱਕ ਦਿਨ ਦੀ ਹੁੰਦੀ ਹੈ, ਇੱਕ ਵਾਰ
ਕੋਈ ਨਹੀਂ, ਦੱਸ ਦਾਂਗੇ ਫਿਰ, ਦੱਸ ਦਾਂਗੇ ਫਿਰ,
ਝੰਡੀ ਐ ਥੋੜੀ ਹੁੰਦੀ ਇੱਕ
ਸਾਰੇ
ਕਿਆ ਹੋ ਗਿਆ?
ਦਿਨ ਦੀ, ਸਾਰੇ ਸਾਲ ਦੀ ਕਿਉਂ ਦਸ ਬਾਰਾਂ ਦਿਨ ਦੀ ਕਿਹਾ ਦੀ ਪੁੱਛ ਭੁੱਪੀ ਨੇ।
ਸਾਲ ਦੀ ਝੰਡੀ ਹੋ ਗਈ, ਫਿਰ ਇੱਕ ਉੜ ਗਈ।
ਫਿਰ ਡਾ ਤਾਂ ਲਈ।
ਓਏ ਆਓ ਗੁਰੂ, ਫਿਰ ਮੈਂ
ਐ ਗਿਆ ਸੀ ਦਸ ਬਾਰਾਂ ਦਿਨਾਂ ਦੀ ਦਿੱਤੀ
ਜਿਆਦਾ ਅਸੀਂ ਕਹੀ ਕਹਿ ਰਹੇ ਹੋਈਏ ਦਸ ਬਾਰਾਂ ਦਿਨ ਲਗਾਤਾਰ ਉਡਾਵਾਂਗੇ ਜੀ।
ਤਾਂ ਕਹਿ ਰਿਹਾ ਵੀ ਜੇ ਝੰਡੀ ਦਾ ਨਤੀਜਾ ਨਾ ਨਿਕਲਿਆ ਤਾਂ ਆਪਾਂ ਦੁਬਾਰਾ ਫੇਰ ਛੱਡ ਲੈਨੇ ਆ।
ਫਿਰ ਤੈਨੂੰ ਕਹਿ ਰਿਹਾ ਕੱਲ ਪਰਸੋਂ ਦੀ ਡਾ ਲਾ ਇੱਕ, ਤੂੰ ਹਵਾ ਅਗਲੇ ਹਫਤੇ ਜਾਈ ਜਾਂਦਾ ਦੱਸ।
ਪਰਸੋਂ ਡਾਲਨੇ ਆ।
ਅਗਲੇ ਹਫਤੇ ਦੇਖ ਲਾਂਗੇ, ਅਗਲੇ ਹਫਤੇ ਵੀ ਦੇਖ ਲਾਂਗੇ।
ਕਿੱਧਰ ਗਏ ਕਿੱਧਰ ਗਏ ਕਬੂਤਰ?
ਹਾਂ
ਚੱਲ ਚੱਲ ਝੰਡੀ ਲਾ, ਝੰਡੀ ਲਾ।
ਅੱਛਾ, ਗਰਮੀਆਂ ਦੀ ਸ਼ਰਤਾਂ ਹੋਣੀ ਸ਼ੁਰੂ ਕਰਤੀਆਂ।
ਉਹੀ ਤਾਂ ਕਹਿ ਰਿਹਾ।
ਮੰਨ ਲਾ ਅੱਗੇ ਨੂੰ ਐਂ ਚ ਕੋਈ ਮਹੀਨਾ ਨਹੀਂ ਜਾਊਗਾ ਖਾਲੀ।
ਬਾਬੇ ਝੰਡੀ ਥੋੜੀ ਜਿਹੀ ਧਿਆਨ ਰੱਖੀ।
ਕੋਈ ਨਾ ਕੋਈ ਨਾ
ਭਾਜੀ ਰਾਹੁਲ ਨਾਲ ਚੱਲ ਰਹੀ ਹੈ।
ਕੋਈ ਗੱਲ
ਦੇਖਦਾ ਸਾਨੂੰ ਹੀ ਰਿਹਾ।
ਉਹ ਕਿੰਨੇ ਡਾਟੇ
ਲੱਗ ਗਿਆ ਰਾਜੂ ਜੀ ਦੁਬਾਰਾ ਟਾਈਮ?
ਨਹੀਂ ਵੀਰੇ, ਲੱਗਿਆ ਨਹੀਂ ਹਲੇ। ਜਦੋਂ ਕਹਿਣਗੇ ਲਾਵਾਂਗੇ।
ਲਾਓ ਜੀ ਲਾਓ, ਹੁਣ ਲਾਓ ਟਾਈਮ।
ਦਿਖ ਰਿਹਾ ਵੀਰੇ?
ਨਹੀਂ ਦਿਖ ਰਹੀ, ਹੁਣ ਸਹੀ ਆ, ਸਹੀ ਆ।
ਲਾ ਤੇ ਲਾ ਲਓ, ਲਾਇਆ। ਆਉਣੇ ਲਾਇਆ, ਦੇਖੋ ਚੈੱਕ ਕਰ ਲਓ।
ਨਹੀਂ ਮੇਰੇ ਜਦੋਂ ਦਿਖ ਰਹੇ ਤੇ ਆਪਾਂ ਬੋਲੇ ਨਹੀਂ। ਠੀਕ ਆ ਭਰਾ, ਵਧੀਆ ਗੱਲ।
ਪੱਟੀ ਗਏ ਹੋਏ ਨੇ ਜੀ ਗੁੰਨੂ ਵੀਰ ਦੇ ਕਬੂਤਰ ਆਪਣੇ। ਦੋ ਮਿੰਟ ਪੰਦਰਾਂ ਸੈਕਿੰਡ ਹੋ ਗਏ।
ਠੀਕ ਹੈ ਜੀ। ਪਹਿਲੀ ਪੱਟੀ ਕਿੰਨੇ ਟਾਈਮ ਦੀ ਸੀਗੀ?
ਪਹਿਲੀ ਪੱਟੀ ਯਾਰ ਚਾਰ ਮਿੰਟ ਬਾਅਦ, ਚਾਰ ਮਿੰਟ ਬਾਅਦ ਕਬੂਤਰ ਦਿਖ ਗਏ ਸੀ, ਆਏ ਤਾਂ ਕਬੂਤਰ ਸੱਤ
ਆ ਗਏ ਜੀ ਕਬੂਤਰ, ਆਹੀ ਨੇ।
ਠੀਕ ਹੈ ਜੀ। ਲੋ ਜੀ ਦੋਸਤੋ, ਢਾਈ ਤਿੰਨ ਮਿੰਟਾਂ ਬਾਅਦ ਕਬੂਤਰ ਆ ਗਏ ਟੁੱਟ ਕੇ। ਬਾਹਰ ਰੋਕ ਰਹੇ। ਲੋ ਜੀ ਦੋਸਤੋ, ਅੱਜ ਦੀ ਸ਼ਰਤ ਆ ਜਿਹੜੀ ਬਰਾਬਰ ਹੋਈ ਆ, ਸ਼ਾਇਦ ਉਹ ਫੇਰ ਲੱਗੇ ਇੱਕ ਅੱਧੇ ਦਿਨ ਬਾਅਦ। ਗੱਲਬਾਤ ਚੱਲ ਰਹੀ ਹੈ। ਚਲੋ ਜੀ, ਮਿਲਦੇ ਆ ਅਗਲੀ ਵੀਡੀਓ 'ਚ।
ਅੱਛਾ, ਉਹ ਤਾਂ ਫਿਰ ਅੱਗੇ ਤੋਂ ਲਿਆ।
ਨਾ ਨਾ, ਦੇਖ ਲੈ ਬਸ, ਨਾ ਨਾ, ਉੱਦਾਂ ਹੀ ਕਰ ਰਿਹਾ, ਦੇਖਣੀ ਬਸ ਵੈਸੇ ਰੰਗ ਰੂਪ ਹੀ ਦੇਖਣਾ।
ਉੱਤੇ ਹੀ ਕਰ ਰਿਹਾ ਬੰਦਾ ਕਿ ਬੰਦ ਕਰ ਲੈ ਫਿਰ।
ਚਲੋ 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 ਚਲੋ।
ਇਹਨੂੰ ਲਾ ਦੇ ਭੈਣ।
ਕੋਈ ਕੋਈ ਨਹੀਂ, ਤੋਂ ਬਹੁਤ ਪਏ। ਚਲੋ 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 ਚਲੋ। ਚੱਲ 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 ਚੱਲ।
ਹਾਂ, ਉਹ ਕਹਿੰਦੇ ਬੰਦ ਨਹੀਂ ਕਰਨੇ ਕਬੂਤਰ।
ਉਹ ਖੜ ਜਾ ਯਾਰ ਗੁੰਨੂ ਯਾਰ, ਕੀ ਹੋ ਗਿਆ ਤੈਨੂੰ? ਉਹ ਬਸ ਖੜ ਜਾ ਯਾਰ, ਦੋ ਮਿੰਟ ਖੜ ਜਾ।
ਤੇ ਕੱਲ ਆਪਣਾ ਇੱਕ ਟੂਰਨਾਮੈਂਟ ਦੇ ਅਕੋਰਡਿੰਗ ਸਾਡੀ ਮੀਟਿੰਗ ਸੀਗੀ ਤੇ ਉਹਦੇ ਵਿੱਚ ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਸਨਮਾਨ ਕੀਤਾ ਸੀਗਾ ਸਾਡੇ ਗੁੰਨੇ ਵੀਰ ਦਾ। ਉਹਦੇ ਵਿੱਚ ਜੋਗਿੰਦਰ ਪਾਰਟੀ ਵੀ ਸੀਗੀ। ਜੋਗਿੰਦਰ ਪਾਰਟੀ ਤੋਂ ਸਾਡੇ ਲਾਲ ਚੰਦ ਉਸਤਾਦ ਜੀ ਦੇ ਬੇਟਾ ਜੀ ਪਹੁੰਚੇ ਸੀਗੇ ਉੱਥੇ। ਬਾਕੀ ਸਾਰੀਆਂ ਪਾਰਟੀਆਂ ਹੈਗੀਆਂ ਸੀਗੀਆਂ ਨਾਲ ਹੀ। ਤੇ ਉਹ ਵੀਡੀਓ ਸਾਨੇ ਗਰੁੱਪ ਦੇ ਵਿੱਚ ਪਾਈ ਸੀਗੀ ਲਿੰਕ YouTube ਤੇ। ਉਹ ਤੇ ਦੁਬਾਰੇ ਫੇਰ ਕਿਸੇ ਕਾਰਨ ਕਰਕੇ ਕਿਸੇ ਥੋ- ਸਾਡੀਆਂ ਛੋਟੀਆਂ ਮੋਟੀਆਂ ਕਲਿੱਪਾਂ ਰਹਿ ਗਈਆਂ ਸੀਗੀਆਂ ਪਾਉਣ ਤੋਂ, ਉਹਦੇ ਕਰਕੇ ਸਾਨੇ ਉਹ ਡਿਲੀਟ ਕਰਵਾਈ ਸੀਗੀ ਆਪ ਕਰ ਕਹਿ ਕੇ ਬਾਈ ਨੂੰ। ਉਹ ਕੋਈ ਬਾਈ ਨੂੰ ਕੋਈ ਐਵੇਂ ਨਾ ਕਹੋ ਵੀ ਕਿਸੇ ਕਾਰਨ ਕਰਕੇ ਜਾਂ ਕਿਸੇ ਤੋਂ ਡਰ ਕੇ ਡਿਲੀਟ ਕਰਤੀ। ਉਹ ਦੁਬਾਰਾ ਤੋਂ ਅੱਜ ਪਾਵਾਂਗੇ ਅਸੀਂ। ਠੀਕ ਹੈ ਜੀ, ਬਸ ਠੀਕ ਹੈ ਜੀ, ਹੋਰ ਕੀ।
ਬਸ ਠੀਕ ਹੈ, ਓਕੇ।